ਸਾਡੀ ਅੰਮੀ ਬਣਾਉਂਦੇ ਹੁੰਦੇ ਸਨ। ਅੱਛਾ। ਉਹ ਅਚਾਰ ਕਮਾਲ, ਸਹੀ ਪਰੌਂਠੇ ਦੇ ਨਾਲ ਵੀ ਨਾ ਸੂੰ ਸੂੰ ਕਰਦਾ Parantha ਲੱਥਾ ਹੋਵੇ ਨਵਾਂ ਨਵਾਂ ਥੱਲੇ।
ਤੇ ਇੱਕ ਖੁਰਾਕ ਦੀ ਗੱਲ ਅਸੀਂ ਇੰਟਰਵਿਊ ਤੋਂ ਪਹਿਲਾਂ ਕਰ ਰਹੇ ਸੀ, ਉਹ ਖੁਰਾਕ ਜਿਹੜੀ ਤੁਹਾਨੂੰ Vegetarian ਖਾਣਾ ਖਾ ਕੇ ਮੁੰਬਈ ਦੇ ਇੱਕ ਹੋਟਲ ਦੇ ਵਿੱਚ ਆਈ ਸੀ, ਉਹ ਵੀ ਯਾਦ ਸਾਂਝੀ ਕਰੋ।
ਉਹ ਕਿਆ ਬਾਤ ਹੈ ਯਾਰ। ਆਪਣਾ ਸਬਜ਼ੀ ਜਿਹੜੀ ਹੈ ਨਾ, ਸਾਡੇ ਪਾਸੇ ਇੱਥੇ ਸਬਜ਼ੀ ਨੂੰ ਨਾ ਕੋਈ ਬਹੁਤ ਵੈਲਿਊ ਨਹੀਂ ਦਿੱਤੀ ਜਾਂਦੀ। ਵੈਸੇ ਕੀ ਹੈ, ਕੋਈ ਯਾਰ ਆ ਰਿਹਾ, ਗੋਸ਼ਤ ਪਕਾ ਲਓ, ਫਲਾਣਾ, ਜੇ ਜ਼ਿਆਦਾ ਕਰਨਾ ਹੈ ਤੇ ਚਾਂਪਾਂ ਤਾਂ, ਇਹੋ ਜਿਹੀਆਂ ਗੱਲਾਂ। ਤੇ ਜਿਹੜੀ ਸਬਜ਼ੀ ਹੈ ਨਾ, ਸਬਜ਼ੀ ਨੂੰ ਅਸੀਂ ਥੋੜ੍ਹਾ ਜਿਹਾ ਢਿੱਲਾ ਹੀ ਸਮਝਦੇ ਹਾਂ ਤੇ ਕਾਹਦੀ ਲੋੜ ਹੈ, ਐਵੇਂ ਸ਼ਰਮਿੰਦਗੀ। ਜਿਹੜੀ ਸਬਜ਼ੀ ਮੈਂ JW Marriott 'ਚ ਖਾਧੀ ਹੈ ਨਾ ਬਈ, ਉਹ ਕਮਾਲ ਹੈ।
ਇਹ ਕਿਸ ਸਾਲ ਦੀ ਗੱਲ ਹੈ?
ਲਫ਼ਜ਼ ਘੱਟ ਹੈ। ਸਾਲ ਤੇ ਵਾਹਵਾ ਸਾਰੇ ਹੋ ਗਏ ਨੇ, 20 ਸਾਲ ਹੋ ਗਏ ਹੋਣੇ ਨੇ। ਲੇਕਿਨ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਖਾਣੇ ਦਾ ਇੰਤਜ਼ਾਰ ਹੁੰਦਾ ਸੀ ਉੱਥੇ, ਇੰਨੇ ਵਜੇ ਖਾਣਾ ਖਾਣਾ, ਭੁੱਖ ਲੱਗੀ ਹੋਏਗੀ ਨਾ, ਫਿਰ ਜਾ ਕੇ ਖਾਵਾਂਗੇ ਸਬਜ਼ੀ। ਔਰ ਉਹਦੇ 'ਚ ਜਿਹੜੀ ਵੀ ਚੀਜ਼ ਨੂੰ ਹੱਥ ਲਾਉਂਦੇ ਸਾਂ, ਸਮਝ ਨਹੀਂ ਸੀ ਆਉਂਦਾ ਕਿ ਕਿਹੜੀ ਬਹੁਤੀ ਮਜ਼ੇਦਾਰ ਬਣੀ ਹੈ। ਪਤਾ ਨਹੀਂ ਕਿਹੜੇ ਮਸਾਲੇ ਉਹਦੇ 'ਚ ਪਾਉਂਦੇ ਸਨ, ਕਿੰਨੀ ਮਿਹਨਤ ਔਰ ਕਿੰਨਾ ਮਤਲਬ ਰਾਈਟ ਨਮਕ ਔਰ ਰਾਈਟ ਮਿਰਚਾਂ, ਮਸਾਲੇ ਔਰ ਉਹ ਸਾਰਾ ਚੀਜ਼ਾਂ ਗੋਸ਼ਤ ਨੂੰ ਪਿੱਛੇ ਛੱਡ ਜਾਂਦੀ ਸੀ, ਨੋ ਡਾਊਟ। ਅੱਛਾ। ਹਰ ਚੀਜ਼।
ਤੇ ਫਿਰ ਤੁਸੀਂ ਜਦੋਂ India ਜਾਂਦੇ ਸੀ, ਕੁਝ ਟਾਈਮ ਲਈ ਫਿਰ Vegetarian ਹੀ ਹੋ ਜਾਂਦੇ ਹੋਵੋਗੇ ਤੁਸੀਂ?
ਨਹੀਂ, ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਇੰਤਜ਼ਾਰ ਹੁੰਦਾ ਸੀ ਬਕਾਇਦਾ। ਔਰ ਫਿਰ ਬਾਹਰ ਜਾ ਕੇ ਉਹ ਸੜਕ ਤੋਂ ਜਿਹੜਾ Vada Pav ਮਿਲਦਾ ਸੀ।
Vada Pav.
Vada Pav, ਅਸੀਂ ਉਹ Vada Pav ਸੀ ਜਾਂ Vada Pav ਸੀ, ਉਹ ਬੰਦ ਜਿਹਾ ਨਿੱਕਾ ਹੁੰਦਾ, ਉਹਦੇ 'ਚ ਟਿੱਕੀ ਨਾਲ ਗੋਲ ਜਿਹੀ ਰੱਖ ਕੇ ਉੱਤੋਂ ਇੰਜ ਪ੍ਰੈਸ ਕਰਦੇ ਨੇ, ਪਹਿਲਾਂ ਚਟਨੀ ਪਾ ਕੇ, ਫਿਰ ਥੋੜ੍ਹੇ ਪਿਆਜ਼ ਸ਼ਿਆਜ਼ ਟਮਾਟਰ ਪਾ ਕੇ ਉੱਤੋਂ ਇੰਜ ਪ੍ਰੈਸ ਕਰਦੇ ਨੇ ਨਾ, ਉਹ ਜੁੜ ਜਾਂਦੀ ਹੈ ਨਾਲ। ਉਹਦਾ ਜਿਹੜਾ ਟੇਸਟ ਬਣਦਾ ਹੈ, ਉਹ ਕਮਾਲ ਬਈ ਉਹ।
ਦੇਸੀ ਖਾਣਿਆਂ ਚੋਂ ਇੱਕ ਚੀਜ਼ ਹੈ ਉਹ, ਔਰ ਉਹ ਜਿਹਨੂੰ ਕਹਿੰਦੇ ਨਾ ਸਟਰੀਟ ਫੂਡ, ਉਸ ਦਾ ਉਹ ਨਜ਼ਾਰਾ ਹੈ। ਇਸ ਤੋਂ ਇਲਾਵਾ Punjabi ਖਾਣੇ ਦੇ ਵਿੱਚ ਤੁਹਾਨੂੰ ਕੀ ਪਸੰਦ ਹੈ ਪਰਸਨਲੀ, ਜਦੋਂ ਤੁਸੀਂ ਇੱਥੇ ਲਾਹੌਰ ਘਰ 'ਚ ਬੈਠਦੇ ਹੋ ਜਾਂ ਤੁਸੀਂ ਬਾਹਰ ਵੀ ਹੁਣ UK ਵੀ ਹੋ ਕੇ ਆਏ ਹੋ, ਜਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਹਾਂ, ਇਹ ਤਾਂ ਮੈਂ ਖਾਣੀ ਹੈ ਜੇ ਮੈਂ UK ਗਿਆ, ਤੇ ਇਹ ਮੈਂ ਖਾਣੀ ਹੈ ਜਦੋਂ ਮੈਂ ਲਾਹੌਰ ਘਰ ਆ ਗਿਆ?
ਹਾਂ, ਵੈਸੇ ਇੱਕ ਚੀਜ਼ ਜਿਹੜੀ ਮੈਂ, ਪਤਾ ਨਹੀਂ ਹੁਣ ਤੁਸੀਂ Punjabi ਖਾਣਾ ਆਖੋਗੇ ਜਾਂ ਚਿਕਨ, ਅਲਬੈਕ ਇੱਕ ਚਿਕਨ ਹੁੰਦਾ ਜੀ। ਉਹ ਕਮਾਲ ਹੈ। ਜ਼ਿਆਦਾਤਰ ਸਾਊਦੀ ਅਰਬ ਹੀ ਮਿਲਦਾ ਉਹ, ਪਤਾ ਨਹੀਂ ਇੱਥੇ ਉਹਨਾਂ ਨੇ ਕੋਈ ਬ੍ਰਾਂਚ ਦਿੱਤੀ ਹੈ ਜਾਂ ਨਹੀਂ। ਉਹ ਵੀ ਕਮਾਲ ਹੈ। ਜੀ। ਲੇਕਿਨ Punjabi ਜਿਹੜਾ ਸਾਡੇ ਇੱਥੇ ਨੇ ਡਿਸ਼, ਉਹਦੇ 'ਚ ਦਾਲ ਚੌਲ ਤੇ ਔਰ ਉਸ 'ਚ ਅੰਬ ਦੀ ਫਾੜੀ ਦਾ ਅਚਾਰ ਜਾਂ ਸੁਹਾਂਜਣਾ ਦੀ ਮੂਲੀ ਦਾ ਅਚਾਰ, ਅਗਰ ਤੁਸੀਂ ਕਦੀ ਖਾਧਾ ਹੋਵੇ।
ਜੀ, ਜੀ, ਜੀ।
ਸੁਹਾਂਜਣਾ ਹਾਂ, ਉਹ ਇਹ ਦੋ।
ਉੱਧਰ ਬਣਦਾ, ਬਿਲਕੁਲ, ਬਿਲਕੁਲ, ਬਿਲਕੁਲ।
ਅੱਛਾ, ਸੁਹਾਂਜਣਾ ਹੁਣ ਪਹਿਲੇ ਵਾਲੀਆਂ ਪਤਾ ਨਹੀਂ ਕੀ ਗੱਲ ਰਹੀਆਂ ਨਹੀਂ ਆ। ਸਾਡੀ ਅੰਮੀ ਬਣਾਉਂਦੇ ਹੁੰਦੇ ਸਨ। ਅੱਛਾ। ਉਹ ਅਚਾਰ ਕਮਾਲ, ਸਹੀ ਪਰੌਂਠੇ ਦੇ ਨਾਲ ਵੀ ਨਾ ਸੂੰ ਸੂੰ ਕਰਦਾ Parantha ਲੱਥਾ ਹੋਵੇ ਨਵਾਂ ਨਵਾਂ ਥੱਲੇ, ਹਾਂਜੀ, ਮੱਖਣ ਉੱਤੇ ਪੇੜਾ ਤੇ ਨਾਲੇ ਉਹ, ਜਾਂ ਫਿਰ ਇਹ ਤੁਸੀਂ ਸਾਗ ਔਰ ਮਕਈ ਦੀ ਰੋਟੀ ਕਰ ਲਓ। ਬਿਲਕੁਲ। ਇਹ ਤੇ I love this Punjabi food, typical Punjabi ਨਹੀਂ ਹੁੰਦਾ ਜਿਵੇਂ ਅੰਦਰੋਂ ਬੰਦਾ Punjabi ਬਾਈ ਨੇਚਰ, ਉਹ ਹਾਂ ਮੈਂ।